ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਆ। ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੱਲੀ ਵਾਲਾ ਬਟਨ ਆ ਜਿਹੜਾ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਹਰ ਇੱਕ ਸਾਡੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ। ਇਹ ਫਿਰ ਤੁਸੀਂ ਭੁੱਲ ਜਾਂਦੇ ਹੋ। ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸਾਡਾ ਵੀ ਹੌਸਲਾ ਵਧਾਈ ਹੋ ਜਾਂਦਾ ਉਹਦੇ ਵਿੱਚ, ਹੈ ਕਿ ਨਹੀਂ? ਨਾਲੇ ਜਿਹੜੀ ਤੁਹਾਡੀ ਸੇਵਾ ਪ੍ਰਵਾਨ ਹੋ ਜਾਂਦੀ ਹੈ। ਦੇਖੋ, ਆਪਾਂ ਕਿਹੜਾ ਕਿਸ ਤੋਂ ਕੋਈ ਪੈਸਾ ਲੈਂਦੇ, ਇਹਦੇ ਨਾਲ ਹੀ ਤੁਹਾਡੀ ਜਿਹੜੀ ਆਈਡੀ ਆ, ਫੋਟੋ ਲੱਗੀ ਹੁੰਦੀ ਆ, ਉਹ ਮੇਰੇ ਤੱਕ ਮੈਸੇਜ ਜਾਂ ਫੋਨ ਪੈਸਿਆਂ ਬਾਰੇ ਮੇਰੇ ਕੋਲੇ ਆਉਂਦੇ ਨੇ। ਅੱਜ ਮੇਰੇ ਕੋਲੇ ਇੱਕ ਯੂਪੀ ਤੋਂ ਫੋਨ ਆਇਆ ਸੀ ਜਾਂ ਇੱਕ ਦਿੱਲੀ ਤੋਂ ਇੱਕ ਦਿਨ ਆਇਆ ਸੀ। ਇੱਕ ਦਿਨ ਇੱਕ ਯੂਪੀ ਦਾ ਸ਼ਹਿਰ ਬਿਲਾਸਪੁਰ ਆ, ਉੱਥੋਂ ਆਇਆ ਸੀ। ਤਿੰਨ ਫੋਨ ਆਏ ਨੇ ਸਿਰਫ ਹਜੇ ਤੱਕ ਮੇਰੇ ਕੋਲੇ। ਇਹ ਮੈਨੂੰ ਵੀਡੀਓ ਪਾਉਂਦੀ ਨੂੰ 2 ਮਹੀਨੇ 10 ਦਿਨ ਹੋ ਗਏ, ਪਰ ਪੰਜਾਬ 'ਚ ਤਾਂ ਧੜਾ ਧੜ ਆਪਣੇ ਲੋਨ ਦੁਨੀਆ ਦੱਬ ਲਈ ਕਰਜ਼ੇ ਨੇ। ਦੇਖੋ, ਤੁਸੀਂ ਕਮਾਈ ਵੀ ਕਰਦੇ ਹੋ ਪਰ ਪੈਸਾ ਟਿਕ ਨਹੀਂ ਰਿਹਾ। ਪੈਸਾ ਟਿਕਣ ਦਾ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਤੁਹਾਡੇ ਬਾਥਰੂਮ ਦੇ ਵਿੱਚ ਦੱਸ ਰਹੀ ਹਾਂ ਕੰਮ ਕਰਨਾ। ਦੇਖੋ, ਕਰਨਾ ਤੁਸੀਂ ਦੱਸਦੀ ਮੈਂ, ਫਲ ਭਗਵਾਨ ਨੇ ਲਾਉਣਾ। ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਕੰਮ ਕਰ ਜਾਂਦਾ। ਜਿਹੜੀ ਤੁਹਾਡੀ ਨਹਾਉਣ ਵਾਲੀ ਬਾਲਟੀ ਆ, ਉਹਦੇ ਵਿੱਚ ਇੱਕ ਮੱਗ ਹੁੰਦਾ ਜਿਹਨੂੰ ਕੱਪ ਵੀ ਕਹਿ ਦਿੰਦੇ। ਜਿਹੜੀ ਬਾਲਟੀ ਆ ਫੁੱਲ ਭਰਨੀ ਆ, ਇਹ ਨਹੀਂ ਵੀ 90% ਭਰਤੀ, ਅੱਧੀ ਭਰਤੀ, ਪੌਣੀ ਭਰਤੀ, ਨਹੀਂ, ਬਰੋਬਰ ਪ੍ਰੋਪਰ। ਜਿਹੜਾ ਉਹਦੇ ਵਿੱਚ ਮੱਗ ਆ ਉਹ ਵੀ ਭਰ ਕੇ ਰੱਖਣਾ। ਉਹ ਕਿਉਂ? ਉਹ ਤੁਹਾਡਾ ਖਰਚਾ ਵਾ, ਜਿਹੜੀ ਬਾਲਟੀ ਆ ਉਹ ਤੁਹਾਡੀ ਕੈਸ਼ ਜਮ੍ਹਾਂ। ਅਗਰ ਬਾਲਟੀ ਨੀਵੀਂ ਆ, ਬਾਲਟੀ 'ਚ ਪਾਣੀ ਘੱਟ ਆ, ਮੱਗ ਭਰਿਆ ਹੋਇਆ, ਠਿਆਨੀ ਆਮਦਨ ਰੁਪਈਆ ਖਰਚਾ, ਇਹ ਗੱਲ ਹੋ ਕਰਕੇ ਦੇਖੋ। ਇਹ ਤਾਂ ਹੈ ਨਹੀਂ ਵੀ ਅੱਜੇ ਕੀਤਾ ਅੱਜੇ ਸਾਡੇ ਤੇ ਹੋ ਗਈ ਜੀ ਵਰਖਾ, ਆਮਦਨ ਟਿਕਣ ਲੱਗ ਜੂ। ਬਹੁਤ ਜ਼ਿਆਦਾ ਮੈਸੇਜ ਆਉਂਦੇ ਨੇ ਮੇਰੇ ਕੋਲੇ ਵੀ ਜੀ ਕਰਜ਼ੇ ਤੋਂ ਵੀਡੀਓ ਪਾਓ। ਵੈਸੇ ਮੈਂ ਪਹਿਲਾਂ ਵੀ ਬਹੁਤ ਵੀਡੀਓ ਕਰਜ਼ੇ ਤੇ ਪਾ ਰੱਖੀਆਂ ਨੇ, ਮਤਲਬ ਮੈਂ ਦੂਜੇ ਤੀਜੇ ਦਿਨ ਜਾਂ ਹਰ ਰੋਜ਼ ਕਰਜ਼ੇ ਤੋਂ ਵੀਡੀਓ ਪਾਉਂਦੀ ਹਾਂ। ਕਈ ਵਾਰੀ ਹੋ ਸਕਦਾ ਤੁਹਾਡੇ ਤੱਕ ਉਹ ਵੀਡੀਓ ਨਾ ਪਹੁੰਚੀ ਹੋਵੇ ਜਾਂ ਉਹ ਵੀਡੀਓ ਨੇ ਤੁਹਾਨੂੰ ਉਸ ਟੋਟਕੇ ਨੇ ਅਸਰ ਨਾ ਕੀਤਾ ਹੋਵੇ। ਜਿਹੜਾ ਅੱਜ ਤੁਹਾਨੂੰ ਕਰਜ਼ੇ ਤੋਂ ਮੈਂ ਤੁਹਾਨੂੰ ਟੋਟਕਾ ਦੱਸਣ ਲੱਗੀ, ਬਹੁਤ ਹੀ ਜ਼ਬਰਦਸਤ ਔਰ ਬਹੁਤ ਹੀ ਧਿਆਨ ਨਾਲ ਕਰਨ ਯੋਗ ਆ। ਧਿਆਨ ਨਾਲ ਤੁਸੀਂ ਵੀਡੀਓ ਸੁਣੋ, ਜੇ ਤਾਂ ਫੇਸਬੁੱਕ ਤੇ ਪਈ ਤਾਂ ਠੀਕ ਆ, ਨਹੀਂ ਤਾਂ ਫਿਰ YouTube ਤੇ ਪਾਉਣੀ ਪਊ ਜੇ ਕੱਟਤੀ ਇਹਨਾਂ ਨੇ ਵਿਚਾਲੇ, ਹੈ ਕਿ ਨਹੀਂ? ਫਿਰ ਕੱਲ੍ਹ ਨੂੰ ਤੁਸੀਂ YouTube ਤੇ ਸੁਣ ਲਿਓ, ਫਿਰ ਵੱਡੀ ਬਣਾਉਂਗੀ ਲੌਂਗ, ਹੋਰ ਕੀ ਕਰੂੰਗੀ। ਹੁਣ ਧਿਆਨ ਨਾਲ ਸੁਣੋ, ਤੁਸੀਂ ਕਰਨਾ ਕੀ ਆ। ਇੱਕ ਤਾਂ ਤੁਹਾਡੇ ਕੋਲੇ ਪਿੱਤਲ ਦੀ ਥਾਲੀ ਜਾਂ ਪਿੱਤਲ ਦਾ ਛੋਟਾ ਮੋਟੀ ਪਰਾਂਤ ਹੋਣੀ ਚਾਹੀਦੀ ਆ। ਉਹਦੇ ਵਿੱਚ ਤੁਸੀਂ ਸਾਬਤਾ ਡਲੀਆਂ ਵਾਲਾ ਨੂਣ ਪਾਉਣਾ।
ਕਿੰਨੇ ਕੁ ਦਾ ਆਜੂ, 10-20 ਦਾ ਆਜੂਗਾ। ਫਿਰ ਤੁਸੀਂ ਉਸ ਨੂਨ ਨੂੰ, ਜਿਹੜਾ ਕੁੰਡੀ ਸੋਟਾ ਹੁੰਦਾ ਸੀ ਅੱਗੇ, ਮਿੱਟੀ ਦੀ ਕੁੰਡੀ ਹੋਣੀ ਚਾਹੀਦੀ ਹੈ, ਸੋਟਾ ਲੱਕੜ ਦਾ। ਮੈਕਸੀ ਜਾਂ ਕਿਸੇ ਹੋਰ ਚੀਜ਼ ਨਾਲ ਨੂਨ ਨਹੀਂ ਪੀਸਣਾ ਹੈਗਾ। ਉਹਨੂੰ ਬਰੀਕ ਕਰਕੇ ਰਗੜ ਕੇ ਫਿਰ ਤੁਸੀਂ ਉਸ ਥਾਲੀ ਦੇ ਵਿੱਚ ਭਰ ਕੇ ਰੱਖ ਦੇਣਾ। ਸ਼ੁੱਕਰਵਾਰ ਵਾਲੇ ਦਿਨ, ਮੈਂ ਹੁਣ ਫੇਰ ਕਹਿੰਦੀ, ਸ਼ੁੱਕਰਵਾਰ ਵਾਲੇ ਦਿਨ ਰੱਖਣਾ ਕਿੱਥੇ ਹੈ? ਪੂਜਾ ਰੂਮ 'ਚ ਆਪਦੇ 'ਚ। ਜਿਵੇਂ ਅੱਗੇ ਪੂਜਾ ਕਰਦੇ ਉੱਕਣੀ, ਇਹਦਾ ਕੋਈ ਖਾਸ ਪੂਜਾ ਨਹੀਂ ਕਰਨੀ। ਸ਼ੁੱਕਰਵਾਰ ਵਾਲੇ ਦਿਨ ਤੁਸੀਂ ਇਹ ਰੱਖਤਾ, ਸਾਰੀ ਰਾਤ ਪਿਆ ਰਹੂਗਾ। ਰੱਖਣ ਤੋਂ ਪਹਿਲਾਂ ਤੁਸੀਂ ਆਪਦੀ ਉਂਗਲੀ ਦੇ ਨਾਲ ਜਿੰਨਾ ਤੁਸੀਂ ਕਰਜ਼ਾ ਦੇਣਾ, ਉਨਾ ਕਰਜ਼ਾ ਲਿਖ ਲਓ ਨੂਣ ਦੇ ਉੱਤੇ। ਐ 10 ਲੱਖ ਦੇਣਾ, 10 ਲੱਖ ਲਿਖ ਲਓ, 5 ਲੱਖ ਦੇਣਾ, 5 ਲੱਖ ਲਿਖ ਲਓ, ਜਿੰਨਾ ਦੇਣਾ ਉਨਾ ਕਰਜ਼ਾ ਲਿਖ ਲਓ। ਲਿਖਣ ਤੋਂ ਬਾਅਦ ਪੂਰੀ ਰਾਤ ਥਾਲੀ ਉੱਥੇ ਪਈ ਰਹਿਣੀ ਚਾਹੀਦੀ ਤੁਹਾਡੇ ਪੂਜਾ ਰੂਮ 'ਚ। ਕੁਛ ਵੀ ਕਿਤੇ ਦਾ ਕੁਛ ਮੰਨਦੇ ਹੋ, ਕੁੱਲ ਦੇਵਤਾ ਨੂੰ ਮੰਨਦੇ ਹੋਵੋਗੇ, ਕਿਸੇ ਦੇਵੀ ਦੇਵਤਾ ਨੂੰ ਮੰਨਦੇ ਹੋਵੋਗੇ, ਹੈ ਕਿ ਨਹੀਂ, ਉੱਥੇ ਰੱਖਣੀ ਹੈ। ਪਰ ਦੂਜੇ ਦਿਨ ਫੇਰ ਤੁਸੀਂ ਉੱਥੇ ਪੂਜਾ ਕਰਨੀ ਆ। ਜਿਹੜੀ ਥਾਲੀ ਆ ਉਹ ਹਿੱਲਣੀ ਨਹੀਂ ਚਾਹੀਦੀ, ਇਹੋ ਜਿਹੇ ਹਿਸਾਬ ਨਾਲ ਰੱਖੀ ਹੋਈ ਹੋਣੀ ਚਾਹੀਦੀ ਤੁਹਾਡੀ ਥਾਲੀ, ਇੱਧਰ ਨੂੰ ਨਾ ਇੱਧਰ ਨੂੰ ਹਿੱਲੇ ਨਾ। ਪੂਜਾ ਕਰਨ ਤੋਂ ਬਾਅਦ ਫੇਰ ਤੁਸੀਂ ਦੇਖਣਾ ਵੀ ਉਹ ਲਿਖਿਆ ਹੋਇਆ ਹੈਗਾ ਕਿ ਨਹੀਂ ਉੱਤੇ, ਜਿਹੜਾ ਤੁਸੀਂ 10 ਲੱਖ 5 ਲੱਖ ਲਿਖਿਆ। ਜੇ ਉਹ ਮਿਟ ਗਿਆ ਤਾਂ ਤੁਹਾਨੂੰ ਦੁਬਾਰਾ ਫੇਰ ਕਰਨਾ ਪਊ। ਸ਼ੁੱਕਰਵਾਰ ਤੋਂ ਲੈ ਕੇ 11 ਦਿਨ ਥਾਲੀ ਤੁਸੀਂ ਆਪਣੇ ਘਰੇ ਰੱਖਣੀ ਆ। ਜੇ ਤਾਂ ਲਿਖਿਆ ਹੋਇਆ ਉੱਕਣੀ ਤੁਹਾਡੇ ਅੱਖਰ ਦਿਸ ਰਹੇ ਨੇ, ਬਿਨਾਂ ਹਿਲਾਏ ਮਿਟ ਗਿਆ ਜੇ ਉਹ, ਤਾਂ ਸਮਝ ਲਓ ਤੁਹਾਨੂੰ ਦੁਬਾਰਾ ਕਰਨਾ ਪਊਗਾ। ਅਗਰ ਨਹੀਂ ਮਿਟਿਆ ਤਾਂ ਤੁਸੀਂ ਮਿੱਟੀ ਦੇ ਭਾਂਡੇ ਦੇ ਵਿੱਚ ਪਾ ਕੇ ਨੂਨ ਨੂੰ ਉੱਤੋਂ ਲਾਲ ਰੰਗ ਦੇ ਕੱਪੜੇ ਨਾਲ ਬੰਨ੍ਹ ਕੇ ਆਪਦਾ ਪੂਜਾ ਰੂਮ 'ਚ ਰੱਖ ਦਿਓ। 11 ਦਿਨ ਉੱਥੇ ਪਿਆ ਰਹੂਗਾ। 11 ਦਿਨ ਤੋਂ ਬਾਅਦ ਚੱਲਦੇ ਪਾਣੀ ਦੇ ਵਿੱਚ ਵਧਾਉਣਾ। ਫਿਰ ਤੁਸੀਂ ਕਹਿ ਦੋ ਸਾਡੇ ਤਾਂ ਜੀ ਸੂਆ ਨਹੀਂ, ਸਾਡੇ ਤਾਂ ਨਹਿਰ ਨਹੀਂ, ਕਿਤੇ ਵੀ ਤੁਹਾਨੂੰ ਦੂਰ ਨੇੜੇ ਉੱਥੇ ਜਾਣਾ ਪਊ, ਭਾਵੇਂ 50 ਕਿਲੋਮੀਟਰ ਤੇ ਤੁਹਾਨੂੰ ਉੱਥੇ ਜਾਣਾ ਪਊਗਾ। ਜਾ ਕੇ ਤੁਸੀਂ ਇਹ ਕਹਿਣਾ, ਜਿੱਕਣ ਸਾਡਾ ਨੂਨ ਬੈਠ ਗਿਆ, ਸਾਡੇ ਸਿਰ ਤੋਂ ਇੱਕਣ ਕਰਜ਼ਾ ਬਹਿ ਜਾਵੇ, ਇੱਕਣ। ਬਸ ਇੰਨੀ ਓ ਗੱਲ ਕਹਿਣੀ ਆ, ਕੋਈ ਲੰਬੀ ਚੌੜੀ ਨਹੀਂ। ਹੁਣ ਵੀ ਜੇ ਤੁਸੀਂ ਫੋਨ ਕਰ ਕਰਕੇ ਪੁੱਛਣਾ, ਤੁਹਾਡੀ ਗੱਲ ਵੱਖਰੀ। ਅਗਰ ਵੀਡੀਓ ਕੱਟੀ ਗਈ ਨਾ, ਜੇ ਤੁਹਾਨੂੰ ਵੀ ਕਿਸੇ ਨੇ ਵਹਿਮ ਪਾਤਾ ਨਾ ਵੀ ਤੁਹਾਡੇ ਉੱਤੇ ਸ਼ਨੀ ਚੱਲਦਾ, ਤੁਹਾਡੇ ਉੱਤੇ ਚੰਦਰਮੇ ਦਾ ਗ੍ਰਹਿ ਆ ਜਾਂ ਮੰਗਲ ਦਾ ਵਾ, ਤੁਸੀਂ ਕੀ ਕਰਨਾ? ਘਬਰਾਉਣ ਦੀ ਕੋਈ ਲੋੜ ਨਹੀਂ, ਕਿਤੇ ਜ਼ਿਆਦਾ ਪੈਸੇ ਖਰਚਣ ਦੀ ਲੋੜ ਨਹੀਂ। ਇੱਕ ਪੁਰਾਣੀ ਕਹਾਵਤ ਆ ਵੀ ਨੂਣ ਖਾ ਕੇ ਹਰਾਮ ਨਹੀਂ ਕਰੀਦਾ। ਪਰ ਅੱਜ ਕੱਲ੍ਹ ਇਹ ਉਲਟ ਚੱਲ ਰਿਹਾ ਸਾਰਾ ਕੁਝ। ਅੱਜ ਕੱਲ੍ਹ ਤਾਂ ਕਹਿੰਦੇ ਹੁੰਦੇ ਨੇ ਵੀ ਜਿਹਦਾ ਖਾਂਦਾ ਅਗਲਾ ਉਸੇ ਦਾ ਹੀ ਡੰਗ ਮਾਰਦਾ। ਚਲੋ ਆਪਾਂ ਇਹ ਤਾਂ ਇੱਕ ਕਹਾਵਤ ਹੋ ਗਈ, ਆਪਾਂ ਤਾਂ ਤੁਹਾਨੂੰ ਇਹਦਾ ਫਾਇਦਾ ਬਹੁਤ ਵੱਡਾ ਦੱਸਣ ਲੱਗੇ ਆਂ, ਰੋਟੀ ਔਰ ਨੂਣ ਦਾ ਫਾਇਦਾ। ਤੁਸੀਂ ਕੀ ਕਰਨਾ, ਇੱਕ ਰੋਟੀ ਲੈਣੀ ਹੈ, ਇਸ ਹੱਥ ਤੇ ਰੱਖਣੀ ਆ, ਇੱਕ ਚੁਟਕੀ ਨੂਣ ਦੀ ਪਾਉਣੀ ਆ, ਪਾ ਕੇ ਉਸ ਤੋਂ ਬਾਅਦ ਜਿਹੜੀ ਆਹ ਉਂਗਲੀ ਆ, ਗੱਭੇ ਵਾਲੀ ਉਂਗਲੀ, ਇਹਨੂੰ ਰੋਟੀ ਦੇ ਉੱਤੇ ਰੱਖ ਲੈਣਾ। ਫਿਰ ਤੁਸੀਂ ਇੱਕ ਸ਼ਬਦ ਬੋਲਣਾ, ਇੱਕ ਮੰਤਰ, ਓਮ ਸਨ ਸ਼ਨੀ ਠਹਿਰ ਜੋ, ਮੈਂ ਤੁਹਾਨੂੰ ਪੜ੍ਹ ਕੇ ਦੱਸਦੀ ਹਾਂ। ਓਮ ਸਨ ਸ਼ਨਿਚਰੇ ਨਮੇ, ਓਮ ਸਨ ਸ਼ਨਿਚਰੇ ਨਮੇ, ਓਮ ਸਨ ਸ਼ਨਿਚਰੇ ਨਮੇ, ਓਮ ਸਨ ਸ਼ਨਿਚਰੇ ਨਮੇ। ਮੈਂ ਲਿਖ ਵੀ ਦਊਂਗੀ ਉੱਤੇ। ਹੁਣ ਤੁਸੀਂ ਇਹ ਰੋਟੀ ਤਿੰਨ ਮੰਗਲਵਾਰ ਜਾਂ ਤਿੰਨ ਸ਼ਨੀਵਾਰ, ਘਰ ਤੋਂ ਬਾਹਰ ਕੋਈ ਤੁਹਾਨੂੰ ਕੁਝ ਵੀ ਮਿਲਦਾ, ਕੀੜਾ ਮਕੌੜਾ, ਕੋਈ ਪਸ਼ੂ, ਕਿਸੇ ਨੂੰ ਵੀ ਦੇ ਸਕਦੇ ਹੋ। ਇਹ ਕਰਨ ਦੇ ਨਾਲ ਤੁਹਾਡੀ ਜਿਹੜੀ ਪਰਸਨੈਲਿਟੀ ਆ ਚਮਕੂਗੀ, ਤੁਹਾਡੇ ਕੰਮਾਂ ਦੇ ਵਿੱਚ ਤਰੱਕੀਆਂ ਪੈਣਗੀਆਂ, ਕੰਮ ਮਿਲਣਗੇ, ਰੁਕੇ ਹੋਏ ਚੱਲਣਗੇ। ਬਸ ਕਰਨਾ ਤੁਸੀਂ ਆ, ਦੱਸਦੀ ਮੈਂ ਆ, ਜਿਹੜਾ ਫਲ ਆ ਉਹ ਪ੍ਰਮਾਤਮਾ ਨੇ ਲਾਉਣਾ, ਇਹਦੇ ਵਿੱਚ ਮੇਰਾ ਰੋਲ ਕੋਈ ਨਹੀਂ। ਤੁਸੀਂ ਵੀਡੀਓ ਧਿਆਨ ਨਾਲ ਸੁਣਿਆ ਕਰੋ। ਕਈਆਂ ਦੇ ਮੈਨੂੰ ਜਦ ਹੀ ਫੋਨ ਆਉਣੇ, ਵੀਡੀਓ ਹਜੇ ਮੈਂ ਪਾ ਕੇ ਹਟੀ ਕੱਲ੍ਹ, ਕਿਸੇ ਨੇ ਹਜੇ ਸੁਣੀ ਵੀ ਨਹੀਂ। ਕਹਿੰਦਾ, ਆਂਟੀ, ਵੀਡੀਓ ਤਾਂ ਮੈਂ ਸੁਣੀ ਨਹੀਂ। ਮੈਂ ਕਿਹਾ, ਭਾਈ, ਫਿਰ ਮੈਂ ਇਕੜੇ ਇਕੱਲੇ ਇਕੱਲੇ ਨੂੰ ਥੋੜ੍ਹੀ ਦੱਸਣ ਲੱਗੀ ਆ। ਕੋਈ ਹੁੰਦਾ, ਕੋਈ ਬਹੁਤ ਪਰੇਸ਼ਾਨੀ ਆ, ਉਹਦੇ ਲਈ ਮੈਨੂੰ ਫੋਨ ਕਰਿਆ ਕਰੋ। ਦੇਖੋ, ਇੱਕ ਨਾ ਕਰਿਆ ਕਰੋ, ਵੀਡੀਓ ਵਾਚ ਕਰਿਆ ਕਰੋ, ਨਹੀਂ ਸਮਝ ਪੈਂਦੀ ਦੁਬਾਰਾ ਫੇਰ ਸੁਣ ਲਿਆ ਕਰੋ। ਕੋਈ ਹੁੰਦੀ ਆ ਕੋਈ ਵੱਖਰੀ ਪਰੇਸ਼ਾਨੀ ਆ, ਉਹਦੀ ਗੱਲ ਵੱਖਰੀ ਹੁੰਦੀ ਆ। ਆ ਮਾੜੀ ਮਾੜੀ ਗੱਲ ਤੇ ਨਾ ਵੀਡੀਓ ਸੁਣੀ ਵੀ ਨਹੀਂ, ਵਿਚਾਲੇ ਜਦ ਹੀ ਫੋਨ ਠੋਕ ਲਿਆ। ਮੈਂ ਕਿਹਾ, ਕਾਕੇ, ਵੀਡੀਓ ਸੁਣੀ? ਕਹਿੰਦਾ, ਨਾ ਜੀ, ਵੀਡੀਓ ਤਾਂ ਸੁਣੀ ਨਹੀਂ। ਫਿਰ ਮੈਂ ਮੈਨੂੰ ਕਿਉਂ ਫੋਨ ਲਾਇਆ?